ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Akali ਭਾਜਪਾ ਗਠਜੋੜ ਦੀਆਂ ਸੰਭਾਵਨਾ ਹੋ ਗਈਆਂ ਤੇਜ਼। Akali ਭਾਜਪਾ ਗਠਜੋੜ ਹੋਣਾ ਤੈਅ, ਪਰ ਪੰਜਾਬ ਦੇ ਵਿੱਚ C M ਦਾ ਚਿਹਰਾ ਕੌਣ? ਸੁਖਬੀਰ ਸਿੰਘ ਬਾਦਲ, ਸੁਨੀਲ ਕੁਮਾਰ ਜਾਖੜ, ਮਨਪ੍ਰੀਤ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ, ਕਿਸ ਦੇ ਚਿਹਰੇ ਨੂੰ ਲੈ ਕੇ ਇਹ ਚੋਣਾਂ ਹੋਣਗੀਆਂ ਦੋ ਹਜ਼ਾਰ ਸਤਾਈ ਦੇ ਵਿੱਚ? ਜੋ ਆਪਸੀ ਗੱਲਬਾਤ ਦੇ ਵਿੱਚ C M ਦਾ ਚਿਹਰਾ ਸੁਖਬੀਰ ਸਿੰਘ ਬਾਦਲ ਹੋਣਗੇ ਜਾਂ ਭਾਜਪਾ ਦਾ ਲੀਡਰ ਹੋਵੇਗਾ C M ਦਾ ਚਿਹਰਾ, ਇਸ ਦੇ ਬਾਰੇ ਚਰਚਾਵਾਂ ਬਹੁਤ ਤੇਜ਼ ਹੋ ਰਹੀਆਂ ਨੇ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਇਹਨਾਂ ਲੀਡਰਾਂ ਦੇ ਵਿੱਚੋਂ ਕਿਸ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ C M ਦੇਖਣਾ ਚਾਹੁੰਦੇ ਜੇ, ਜੋ ਕਿ Akali ਭਾਜਪਾ ਗਠਜੋੜ ਲਗਭਗ ਤੈਅ ਹੋ ਚੁੱਕਿਆ ਹੈ। ਜਿਵੇਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਭਾਜਪਾ ਦਾ ਗਠਜੋੜ ਜਦੋਂ ਹੋਇਆ ਸੀ ਤਾਂ ਸਾਰੀਆਂ ਜ਼ਿੰਮੇਵਾਰੀਆਂ ਸਾਰੀਆਂ ਜੋ ਵੀ ਭਾਜਪਾ ਨੇ ਪ੍ਰਕਾਸ਼ ਸਿੰਘ ਬਾਦਲ ਦੇ ਉੱਪਰ ਸੁੱਟ ਦਿੱਤੀਆਂ ਸੀ। ਟਿਕਟਾਂ ਨੂੰ ਲੈ ਕੇ ਪ੍ਰਕਾਸ਼ ਸਿੰਘ ਬਾਦਲ ਖੁਦ ਬੀਜੇਪੀ ਨੂੰ ਟਿਕਟਾਂ ਦਿੰਦੇ ਸੀ ਤੇ ਬੀਜੇਪੀ ਜਿਹੜੀ ਉਹਨਾਂ ਨੂੰ ਪੱਚੀ ਤੋਂ ਜਿਹੜੇ ਸਤਾਈ ਤੱਕ ਟਿਕਟਾਂ ਮਿਲਦੀਆਂ ਸੀਗੀਆਂ, ਬਾਕੀ ਸਾਰੀਆਂ ਟਿਕਟਾਂ ਅਕਾਲੀ ਦਲ ਖੁਦ ਚੋਣ ਲੜਦਾ ਸੀ। ਜਦੋਂ Akali ਭਾਜਪਾ ਦੀ ਸਰਕਾਰ ਬਣੀ ਤਾਂ ਭਾਜਪਾ ਦੇ ਇੱਕ ਵਾਰ ਬਾਰਾਂ ਵਿਧਾਇਕ ਜਿੱਤਦੇ ਨੇ, ਫਿਰ ਇੱਕ ਵਾਰ ਤੇਈ ਵਿਧਾਇਕ ਜਿੱਤਦੇ ਨੇ ਤੇ ਇੱਕ ਵਾਰ ਭਾਜਪਾ ਦੇ ਸਿਰਫ ਚਾਰ, ਤਿੰਨ ਚਾਰ ਵਿਧਾਇਕ ਜਿੱਤਦੇ ਨੇ। ਸੋ Akali ਭਾਜਪਾ ਗਠਜੋੜ ਲੰਬਾ ਸਮਾਂ ਰਿਹਾ। ਜਿਵੇਂ ਹੀ ਕਿਸਾਨੀ ਅੰਦੋਲਨ ਤੋਂ ਬਾਅਦ Akali ਭਾਜਪਾ ਦਾ ਗਠਜੋੜ ਟੁੱਟ ਜਾਂਦਾ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਹੁਣ ਨਹੀਂ ਰਹੇ। ਹੁਣ ਸੁਖਬੀਰ ਸਿੰਘ ਬਾਦਲ ਦੇ ਹੱਥ ਸਾਰੀ ਵਾਗਡੋਰ ਹੈ ਅਕਾਲੀ ਦਲ ਦੀ, ਤੇ ਅਕਾਲੀ ਦਲ ਹੁਣ ਜਿਹੜਾ ਵੀ ਭਾਜਪਾ ਨਾਲ ਗਠਜੋੜ ਕਰਨ ਦੇ ਰੌ ਵਿੱਚ ਹੈ, ਕਿਉਂਕਿ ਭਾਜਪਾ ਨੂੰ ਵੀ ਪਤਾ ਲੱਗ ਚੁੱਕਿਆ ਹੈ ਕਿ ਪੰਜਾਬ ਵਿੱਚ ਇਕੱਲੇ ਸਰਕਾਰ ਨਹੀਂ ਬਣਾ ਸਕੇਗਾ ਭਾਰਤੀ ਜਨਤਾ ਪਾਰਟੀ ਵੀ, ਤੇ ਅਕਾਲੀ ਦਲ ਨੂੰ ਵੀ ਇਹ ਆਪਣੇ ਆਪ ਪਤਾ ਲੱਗ ਗਿਆ ਕਿ ਅਕਾਲੀ ਦਲ ਵੀ ਇਕੱਲਾ ਆਪਣੇ ਦਮ 'ਤੇ ਸਰਕਾਰ ਨਹੀਂ ਬਣਾ ਸਕੇਗਾ। ਹਿੰਦੂ ਵੋਟ ਜਿਹੜੀ ਅਕਾਲੀ ਦਲ ਨੂੰ ਤਦ ਹੀ ਪਵੇਗੀ ਜੇਕਰ ਗਠਜੋੜ ਹੋਵੇਗਾ ਤਾਂ। ਜੇ ਗਠਜੋੜ ਨਹੀਂ ਹੁੰਦਾ ਤਾਂ ਹਿੰਦੂ ਵੋਟ ਅਕਾਲੀ ਦਲ ਪਾਰਟੀ ਨੂੰ ਨਹੀਂ ਪੈਂਦੀ। ਤੇ ਭਾਜਪਾ ਨੂੰ ਵੀ ਪਤਾ ਹੈ ਕਿ ਭਾਜਪਾ ਨੂੰ ਜਿਹੜਾ ਹਿੰਦੂ ਵੋਟ ਤੋਂ ਇਲਾਵਾ ਸਿੱਖ ਵੋਟਰ ਵੀ ਤਾਂ ਹੀ ਭਾਜਪਾ ਵਾਲੇ ਪਾਸੇ ਜਾਣਗੇ, ਕਿਸਾਨੀ ਜਿਹੜਾ ਵੋਟਰ ਹੈ ਉਹ ਵੀ ਭਾਜਪਾ ਨੂੰ ਜਾਏਗੀ ਜੇਕਰ ਅਕਾਲੀ ਦਲ ਨਾਲ ਗਠਜੋੜ ਹੁੰਦਾ ਹੈ। ਤਾਂ ਫਿਰ ਇਹ ਗਠਜੋੜ ਦੀਆਂ ਕੁਝ ਨਾ ਕੁਝ ਸ਼ਰਤਾਂ ਜ਼ਰੂਰ ਰੱਖੀਆਂ ਜਾਣਗੀਆਂ ਇਸ ਵਾਰ। ਉਹ ਸ਼ਰਤਾਂ ਦੇ ਵਿੱਚ ਇਹ ਸਾਰੇ ਜਿਹੜੇ ਲੀਡਰ ਨੇ ਬਹੁਤ ਵੱਡੇ ਚਿਹਰੇ ਨੇ, ਜੋ ਕੈਪਟਨ ਅਮਰਿੰਦਰ ਸਿੰਘ ਵੀ ਭਾਜਪਾ 'ਚ ਬੈਠੇ ਨੇ, ਪੰਜਾਬ ਦੇ ਦੋ ਵਾਰ ਦੇ ਮੁੱਖ ਮੰਤਰੀ ਨੇ। ਸੁਨੀਲ ਕੁਮਾਰ ਜਾਖੜ ਵੀ ਕਾਂਗਰਸ ਤੋਂ ਛੱਡ ਕੇ ਬੀਜੇਪੀ 'ਚ ਗਏ ਨੇ, ਉਹਨਾਂ ਨੂੰ ਵੀ ਕੋਈ ਨਾ ਕੋਈ ਬਹੁਤ ਵੱਡਾ ਜਿਹੜਾ ਅੱਗੇ ਚਿਹਰਾ ਭਾਜਪਾ ਦੇ ਵੱਲੋਂ ਐਲਾਨਿਆ ਜਾਵੇ, ਜਿਵੇਂ ਹੁਣ ਉਹ ਭਾਜਪਾ ਦੇ ਪ੍ਰਧਾਨ ਨੇ। ਇਸ ਦੇ ਨਾਲ ਹੀ ਮਨਪ੍ਰੀਤ ਬਾਦਲ ਵੀ ਜਿਹੜੇ ਭਾਜਪਾ ਸ਼ਾਮਲ ਹੋਏ ਹੋਏ ਨੇ, ਉਹ ਵੀ ਬਹੁਤ ਵੱਡਾ ਚਿਹਰਾ ਨੇ। ਸੋ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਹੀ ਸੀਐਮ ਦੇ ਚਿਹਰਾ ਆਪਣੇ ਆਪ ਨੂੰ ਦੱਸ ਰਹੇ ਨੇ, ਪਰ ਭਾਜਪਾ ਨਾਲ ਜੇ ਗੱਠਜੋੜ ਹੁੰਦਾ ਤਾਂ ਫਿਰ ਭਾਜਪਾ ਦਾ ਵੀ ਇੱਕ ਡਿਪਟੀ ਸੀਐਮ ਹੋਵੇਗਾ ਜਾਂ ਫਿਰ ਸੀਐਮ ਹੋਵੇਗਾ। ਇਸ ਨੂੰ ਲੈ ਕੇ ਜੋ ਗਰਾਰੀ ਫਸੀ ਹੋਈ ਹੈ। ਕੈਪਟਨ ਅਮਰਿੰਦਰ ਸਿੰਘ ਜਿਹੜੇ ਬਹੁਤ ਵੱਡੇ ਚਿਹਰੇ ਨੇ ਭਾਜਪਾ ਦੇ ਵਿੱਚ ਬੈਠੇ, ਜੇਕਰ ਭਾਜਪਾ ਗੱਠਜੋੜ ਕਰ ਲੈਂਦੀ ਏ ਅਕਾਲੀ ਦਲ ਨਾਲ ਤਾਂ ਫਿਰ ਕੈਪਟਨ ਅਮਰਿੰਦਰ ਸਿੰਘ ਤਾਂ ਪਹਿਲਾਂ ਸੀਐਮ ਰਹਿ ਚੁੱਕੇ ਨੇ, ਉਹਨਾਂ ਨੂੰ ਸੀਐਮ ਅਕਾਲੀ ਦਲ ਬਣਨ ਦੇਵੇਗਾ? ਉਹ ਸੀਐਮ ਦਾ ਚਿਹਰਾ ਅਕਾਲੀ ਦਲ ਵੱਲੋਂ ਔਰ ਭਾਜਪਾ ਦੇ ਵੱਲੋਂ ਇਕੱਠੀਆਂ ਚੋਣਾਂ ਲੜ ਹੋ ਜਾਂਦੀਆਂ ਨੇ ਤਾਂ ਕੈਪਟਨ ਨੂੰ ਰਿਸਪੈਕਟ ਕੀਤਾ ਜਾਵੇਗਾ ਅਕਾਲੀ ਦਲ ਵੱਲੋਂ? ਇਹ ਬਹੁਤ ਜ਼ਿਆਦਾ ਇੱਕ ਬੁਝਾਰਤ ਬਣੀ ਹੋਈ ਹੈ। ਉੱਥੇ ਸੁਨੀਲ ਕੁਮਾਰ ਜਾਖੜ ਵੀ ਜਿਹੜੇ ਪਿੱਛੇ ਨਹੀਂ ਨੇ ਔਰ ਮਨਪ੍ਰੀਤ ਬਾਦਲ ਵੀ ਪੂਰੇ ਜਿਹੜੇ ਉੱਥੇ ਖੜ੍ਹੇ ਨੇ ਮਜ਼ਬੂਤ ਹੋ ਕੇ। ਔਰ ਇਸ ਦੇ ਨਾਲ ਜਿਹੜੇ ਟਕਸਾਲੀ ਬੀਜੇਪੀ ਲੀਡਰ ਬੈਠੇ ਨੇ, ਮਨੋਰੰਜਨ ਕਾਲੀਆ ਜਾਂ ਹੋਰ ਜਿਹੜੇ ਲੀਡਰ ਨੇ, ਉਹ ਵੀ ਆਪਣੇ ਆਪ ਨੂੰ ਜਿਹੜਾ ਕਿ ਪਿੱਛੇ ਨਹੀਂ ਸਮਝ ਰਹੇ। ਸੋ ਇਹ ਜ਼ਰੂਰ ਗਰਾਰੀ ਕਿਤੇ ਨਾ ਕਿਤੇ ਫਸੀ ਰਹੇਗੀ। ਸੀਐਮ ਦਾ ਚਿਹਰਾ ਜਿਹਨੂੰ ਵੀ ਐਲਾਨਿਆ ਜਾਵੇਗਾ ਅਤੇ ਇੱਕ ਡਿਪਟੀ ਸੀਐਮ ਹੋਵੇਗਾ ਭਾਜਪਾ ਦਾ ਫਿਰ, ਜੇਕਰ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੂੰ ਸੀਐਮ ਦਾ ਮੁੱਖ ਚਿਹਰਾ ਐਲਾਨਦਾ ਹੈ। ਇਸ ਨੂੰ ਲੈ ਕੇ ਜੇਕਰ ਬੀਜੇਪੀ ਡਿਪਟੀ ਸੀਐਮ 'ਤੇ ਸਹਿਮਤ ਹੁੰਦੀ ਹੈ ਤਾਂ ਫਿਰ ਬੀਜੇਪੀ ਸੀਟਾਂ 'ਤੇ ਆਪਣਾ ਰੇੜਕਾ ਰੱਖੇਗੀ। ਸੀਟਾਂ ਵੀ ਘੱਟੋ ਘੱਟ ਚਾਲੀ ਤੋਂ ਪੰਜਾਹ ਦੇ ਕਰੀਬ ਉਹ ਮੰਗ ਕਰੇਗੀ। ਸ਼ਹਿਰਾਂ ਦੇ ਵਿੱਚ ਜਿਵੇਂ ਅੰਮ੍ਰਿਤਸਰ, ਜਲੰਧਰ, ਗੁਰਦਾਸਪੁਰ, ਪਠਾਨਕੋਟ, ਪਟਿਆਲਾ, ਇਹਨਾਂ ਹਲਕਿਆਂ ਦੇ ਵਿੱਚ ਸਾਰੀਆਂ ਸੀਟਾਂ ਬੀਜੇਪੀ ਆਪਣੇ ਦਮ 'ਤੇ ਲੜੇਗੀ, ਜਿਹੜਾ ਕਿ ਅਕਾਲੀ ਦਲ ਕੋਲੋਂ ਲਵੇਗੀ। ਸੋ ਇਹ ਜਿਹੜਾ ਕਿ Akali ਭਾਜਪਾ ਗੱਠਜੋੜ ਪਹਿਲਾਂ ਦੇ ਆਧਾਰ 'ਤੇ ਨਹੀਂ ਹੋਵੇਗਾ, ਹੁਣ ਜਿਹੜਾ Akali ਭਾਜਪਾ ਗੱਠਜੋੜ ਹੋਵੇਗਾ ਕੋਈ ਨਵੀਂ ਜਿਹੜੀ ਰਣਨੀਤੀ ਅਪਣਾਈ ਜਾਵੇਗੀ। ਭਾਜਪਾ ਦੇ ਵੱਲੋਂ ਇਸ ਦੀਆਂ ਅੱਜ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜਿਵੇਂ ਰਵਨੀਤ ਬਿੱਟੂ ਨੇ ਭਾਜਪਾ ਦੇ ਵਿੱਚ, ਇਹ ਸਾਰੇ ਚਿਹਰੇ ਆਪਣੇ ਆਪ ਨੂੰ ਸੀਐਮ ਦੀ ਕੁਰਸੀ 'ਤੇ ਬੈਠ ਬੈਠਣ ਵਾਸਤੇ ਤਿਆਰ ਨੇ, ਜਿਸ ਕਾਰਨ ਇਹ ਭਾਜਪਾ ਦੇ ਵਿੱਚ ਗਏ ਨੇ। ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬਹੁਤ ਸਾਰੇ ਚਿਹਰੇ ਨੇ ਜਿਹੜੇ ਕਾਂਗਰਸ ਵਿੱਚੋਂ ਵੀ ਭਾਜਪਾ ਵਿੱਚ ਜਾ ਸਕਦੇ ਨੇ ਜਾਂ ਅਕਾਲੀ ਦਲ ਵਿੱਚ ਸ਼ਾਮਲ ਹੋ ਸਕਦੇ ਨੇ। ਸੋ ਇਹ ਜਿਹੜਾ ਕਿ ਬਹੁਤ ਵੱਡਾ ਇੱਕ ਆਪਸੀ ਇਹਨਾਂ ਦਾ ਗੱਠਜੋੜ ਦੇ ਵਿੱਚ ਇੱਕ ਰੇੜਕਾ ਬਣੇਗਾ। ਜੇਕਰ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੂੰ ਸੀਐਮ ਮੰਨਦਾ ਹੈ ਤਾਂ ਫਿਰ ਭਾਜਪਾ ਆਪਣਾ ਡਿਪਟੀ ਸੀਐਮ ਵੀ ਲਵੇਗੀ ਔਰ ਸਾਰੇ ਕੈਬਨਿਟ ਮੰਤਰੀ ਵੀ ਆਪਣੇ ਬਣਾਵੇਗੀ। ਸੋ ਪਹਿਲਾਂ ਵਾਂਗੂ ਅਕਾਲੀ ਦਲ ਪੰਜਾਬ ਵਿੱਚ ਜਿਹੜਾ ਕਿ ਆਪਣੇ ਪੱਧਰ 'ਤੇ ਕੰਮ ਨਹੀਂ ਕਰ ਸਕੇਗਾ।
ਭਾਜਪਾ ਦੇ ਨਾਲ ਅਕਾਲੀ ਦਲ ਦਾ ਗੱਠਜੋੜ ਹੋਵੇਗਾ ਤਾਂ ਭਾਜਪਾ ਜਿਹੜੀਆਂ ਅੱਧੀਆਂ ਸੀਟਾਂ ਤੇ ਚੋਣ ਲੜੇਗੀ। ਸੋ ਇਸ ਨੂੰ ਲੈ ਕੇ ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਹੁਣ ਤੋਂ ਹੀ ਆਪਣੀਆਂ ਤਿਆਰੀਆਂ ਸ਼ੁਰੂ ਕਰਨੀਆਂ ਪੈਣਗੀਆਂ ਕਿ ਕਿਹੜੀਆਂ ਸੀਟਾਂ ਭਾਜਪਾ ਨੂੰ ਦਿੱਤੀਆਂ ਜਾਣ, ਕਿੰਨੀਆਂ ਸੀਟਾਂ ਦਿੱਤੀਆਂ ਜਾਣ, ਤਾਂ ਕਿ ਸਰਕਾਰ ਪੂਰੀ ਪੰਜ ਸਾਲ ਚੱਲੇ। ਜੇਕਰ ਅਜਿਹਾ ਹੋਇਆ ਤਾਂ ਮਹਾਰਾਸ਼ਟਰ ਦੇ ਵਿੱਚ ਜਿਸ ਤਰ੍ਹਾਂ ਹੋਇਆ, ਏਕਨਾਥ ਸ਼ਿੰਦੇ ਨੇ ਪਹਿਲਾਂ ਭਾਜਪਾ ਦਾ ਸਾਥ ਲਿਆ, ਉਸ ਤੋਂ ਬਾਅਦ ਜਿਵੇਂ ਦੁਬਾਰਾ ਚੋਣਾਂ ਹੋਈਆਂ ਤਾਂ ਸ਼ਿੰਦੇ ਨੂੰ ਖੁੱਡੇ ਲਾਈਨ ਲਾ ਦਿੱਤਾ ਗਿਆ, ਭਾਜਪਾ ਨੇ ਆਪਣਾ ਸੀਐਮ ਬਣਾਇਆ। ਦੋ ਹਜ਼ਾਰ ਸਤਾਈ ਦੇ ਵਿੱਚ ਜੇ ਅਕਾਲੀ ਦਲ ਦਾ ਸੀਐਮ ਬਣਦਾ ਹੈ ਤਾਂ ਦੋ ਹਜ਼ਾਰ ਬੱਤੀ ਦੇ ਵਿੱਚ ਫਿਰ ਭਾਜਪਾ ਆਪਣਾ ਸੀਐਮ ਬਣਾਵੇਗੀ। ਇਹ ਸਭ ਕੁਛ ਜਿਹੜਾ ਕਿ ਆਉਣ ਵਾਲੇ ਸਮੇਂ ਭਵਿੱਖ ਦੇ ਵਿੱਚ ਤੈਅ ਹੋਣਾ ਹੈ ਔਰ ਇਸ ਦੇ ਬਾਰੇ ਜੋ Akali ਭਾਜਪਾ ਦਾ ਗੱਠਜੋੜ ਹੋਵੇਗਾ, ਉਹ ਹੁਣ ਸਮਾਂ ਦੱਸੇਗਾ ਕਿਸ ਬੇਸ ਤੇ ਹੁੰਦਾ। ਇੱਕ ਵਾਰ ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ Akali ਭਾਜਪਾ ਗੱਠਜੋੜ ਸਾਹਮਣੇ ਆ ਗਿਆ ਕਿ Akali ਭਾਜਪਾ ਗੱਠਜੋੜ ਤੈਅ ਹੋ ਗਿਆ, ਜੋ ਭਾਜਪਾ ਦੇ ਵੱਲੋਂ ਅਜੇ ਤੱਕ ਆਪਣਾ ਉਮੀਦਵਾਰ ਨਹੀਂ ਐਲਾਨਿਆ ਗਿਆ। ਜਿਹੜੇ ਇੰਚਾਰਜ ਤੇ ਸਹਿ ਇੰਚਾਰਜ ਸੀ, ਉਹ ਵੀ ਇੱਕਦਮ ਜਿਹੜੇ ਨੇ ਚੁੱਪ ਕਰਕੇ ਬੈਠ ਗਏ ਨੇ, ਕਿਉਂਕਿ ਅਕਾਲੀ ਦਲ ਦੀ ਸਪੋਰਟ ਕਰ ਰਿਹਾ ਭਾਰਤੀ ਜਨਤਾ ਪਾਰਟੀ, ਭਾਜਪਾ ਅਕਾਲੀ ਦਲ ਦੀ ਸਪੋਰਟ ਵਿੱਚ ਆ ਗਈ ਹੈ।